ਕੋਰਟਾਂ ਵੀ ਤਸੱਲੀ ਕਰਨਗੀਆਂ, ਐ ਨਹੀਂ ਕਹਿ ਸਕਦੀਆਂ ਵੀ ਤੁਸੀਂ ਬੋਲੇ ਨਹੀਂ ਸਕਦੇ। ਬਹੁਤ ਬੁਰੀ ਜਗ੍ਹਾ ਫਸ ਗਏ ਜਾ ਕੇ, ਧਾਰਮਿਕ ਆਦਮੀ ਬਹੁਤ ਬੁਰੀ ਜਗ੍ਹਾ ਫਸ ਗਏ ਕਿ ਲੋਕ ਗਿਆਨਵਾਨ ਨੇ ਹੁਣ ਸਾਰੇ, ਇੰਟੈਲੀਜੈਂਟ ਬੰਦੇ ਬੈਠੇ ਨੇ ਉੱਤੇ, ਝੂਠ ਨੂੰ ਮੰਨਣ ਨੂੰ ਕੋਈ ਤਿਆਰ ਨਹੀਂ ਹੈਗਾ।
ਸੱਟ ਪਈ ਖਰ ਚਾਮੀ ਦੁਰਗਾ ਲਿਆਵਣੀ।
ਸੱਟ ਪਈ ਖਰਚਾਮੀ ਦੁਰਗਾ ਲਿਆਵਣੀ, ਕਹਿੰਦੇ ਖਰਚਾਮੀ ਤਾਂ ਤਾਂ ਕਹਿੰਦੇ ਨੇ ਵੀ ਉਹ ਖੋਤੇ ਦੀ ਖੱਲ ਨੂੰ ਸੱਟ ਪਈ ਵੀ ਨਗਾਰਾ ਵੱਡਾ ਵਜਾਇਆ ਉਹਨਾਂ ਨੇ, ਵੀ ਦੁਰਗਾ ਨੂੰ ਬੰਨ ਕੇ ਲਿਆਓ ਮੁਸ਼ਕਾਂ। ਉਹਨੂੰ ਵੀ ਰਾਜ ਹੈ ਨਾ ਆਪਣਾ, ਰਾਜ ਉਹਨਾਂ ਦਾ, ਇੱਥੇ ਲਿਆ ਕੇ ਪੇਸ਼ ਕਰੋ, ਚਰਚਾ ਕਰਾਂਗੇ। ਜਿਵੇਂ ਨੌਵੇਂ ਪਾਤਸ਼ਾਹ ਨੂੰ ਰਾਜ ਹੈ, ਗਏ ਉੱਥੇ ਚਰਚਾ ਕਰਨ, ਗ੍ਰਿਫਤਾਰ ਕਰ ਲਿਆ ਨਾ, ਜਿਹਦਾ ਰਾਜ ਹੁੰਦਾ ਕਰੇ ਲੈਂਦਾ। ਨੌਵੇਂ ਪਾਤਸ਼ਾਹ ਨੂੰ ਗ੍ਰਿਫਤਾਰ ਕਰਕੇ ਲੈ ਗਏ ਨੇ, ਨਹੀਂ ਚਰਚਾ ਕਰਨ ਵਾਲੇ ਦੀ ਗ੍ਰਿਫਤਾਰੀ ਦੀ ਕੀ ਲੋੜ ਸੀ? ਸੱਟ ਪਈ ਖਰਚਾਮੀ ਦੁਰਗਾ ਲਿਆਵਣੀ।
ਲਿਆਵਣੀ।